ਸ਼ੇਰ ਪਿੰਜਰੇ 'ਚ ਕੀ ਤਾੜਿਆ, ਕੁੱਤੇ ਬਿੱਲੀਆਂ ਵੀ ਭੌਂਕਣ ਲੱਗ ਗਈਆਂ। ਭਾਨੇ ਸਿੱਧੂ ਨੇ ਤਾਂ ਕਰੋੜਾਂ ਰੁਪਏ ਮੁੜਵਾਤੇ, ਤੈਥੋਂ 10 ਰੁਪਏ ਨਹੀਂ ਮੁੜਨੇ। ਸੱਚੇ ਬੰਦੇ ਹੁੰਦੇ ਹੀ ਹਮੇਸ਼ਾ ਬਾਗੀ ਆ।
ਇੱਕ ਵਾਰ ਫੋਨ ਲੱਗ ਜੇ, ਇਹਨੂੰ ਮੈਂ ਦੱਸਦੀ ਹਾਂ ਆਪਣੀ ਗੁੰਡਾਗਰਦੀ ਤੇ ਬਦਮਾਸ਼ੀ, ਕਿੱਦਾਂ ਨਹੀਂ ਪੈਸੇ ਦਿੰਦਾ ਇਹ। ਨਾਲੇ ਪੈਸੇ ਕਢਾ ਕੇ ਦਊਂਗੀ ਲੋਕਾਂ ਦੇ ਤੇ ਨਾਲੇ ਕਮਿਸ਼ਨ ਲਊਂਗੀ ਵਿੱਚ ਆਪਣਾ। ਅਬ ਹੈਲੋ, ਯਾ ਯਾ, ਹਾਂਜੀ, ਮੈਂ ਹਾਂਜੀ, ਭਾਨਾ ਸਿੱਧੂ ਗੁੰਡਾ ਬੋਲਦਾ ਮੈਂ। ਹਾਂਜੀ, ਤੂੰ 7 ਲੱਖ ਰੁਪਏ ਦੇਣੇ ਕਿਉਂ ਨਹੀਂ ਬੰਦੇ ਦਾ? ਤੈਨੂੰ ਪਤਾ ਨਹੀਂ ਮੈਂ ਘਰ ਆ ਕੇ ਤੇਰੇ ਧਰਨੇ ਲਾ ਦੂੰ, ਤੈਨੂੰ ਚੱਕ ਕੇ ਲੈ ਜਾਊਂਗਾ ਘਰੋਂ। ਭਾਜੀ, ਕੰਮ ਹੋ ਗਿਆ, ਪੈਸੇ ਦੇਣ ਲੱਗਿਆ ਪਰ ਮੈਂ ਆਪਣਾ ਕਮਿਸ਼ਨ ਲੈ ਲੈਣਾ। ਅੱਛਾ, ਠੀਕ ਆ, ਠੀਕ ਆ, ਦੇ ਰਿਹਾ 7 ਲੱਖ। ਅੱਛਾ ਗੱਲ ਸੁਣ, 7 ਲੱਖ ਤੇ ਬੰਦੇ ਦਾ ਦੇਣਾ, ਬਸ 25,000 ਰੁਪਏ ਉੱਤੇ ਹੋਰ ਲੱਗਣਾ, ਜਿਹੜਾ ਤੈਨੂੰ ਖੱਜਲ ਖਰਾਬ ਕੀਤਾ ਤੇ ਉਹਦਾ ਪੈਸਾ ਮਾਰਿਆ। 25 ਰੁਪਏ ਆਪਾਂ ਰੱਖ ਲਾਂਗੇ ਨਾ, 7 ਉਹ ਅਗਲੇ ਦਵਾ ਨੇ, ਨਾਲੇ 25 ਉਹ ਰੱਖ ਲਾਂਗੇ ਤੇ ਵਿੱਚੋਂ 7 ਚੋਂ ਵੀ ਇਹਨਾਂ ਤੋਂ 30 40 ਹੋਰ ਲੈ ਲਾਂਗੇ। ਆਹੋ, ਇਹੀ ਜਿਹੜਾ ਸਭ ਤੋਂ ਵਧੀਆ। ਠੀਕ ਆ, ਮਿਲਦੇ ਆ ਫਿਰ, ਓਕੇ। ਆ ਹੋਰ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਫੋਨ ਵੱਜ ਰਿਹਾ। ਹੈਲੋ, ਅੱਛਾ। सर, मैंने तो, हाँ, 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 हाँ सर, मैंने एजेंसी खोली हुई है लोगों का, जिनका पैसा वैसा लोग खा जाते हैं ना, फंस जाता है, वो लोग मेरे पास आते हैं और मैं उनको पैसा